ਸਾਥੀ ਗੱਲ ਦੋਸਤੋ ਜੋ ਘਟਨਾ શ્રી ਅੰਮ੍ਰਿਤਸਰ ਸਾਹਿਬ ਵਿਖੇ ਜੋ ਕਿ ਨਗਰ ਨਿਗਮ ਦੇ ਦਫਤਰ ਦੇ ਨਜ਼ਦੀਕ ਇੱਕ ਬੀਰ ਅੰਬੇਦਕਰ ਦੇ ਬੁੱਤ ਤੋੜਨ ਦੀ ਹੋਈ ਹੈ ਜੋ ਕਿ ਇੱਕ ਸਾਕਸ਼ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਜਿਸ ਦਿਨ ਨਖੇਦੀ ਤਾਂ ਸਾਰੇ ਪਾਸਿਓਂ ਹੋ ਹੀ ਰਹੀ ਸੀ ਤੇ ਉੱਥੇ ਇਸ ਮਾਮਲੇ ਦੇ ਵਿੱਚ ਉਸ ਸਮੇਂ ਨਵਾਂ ਮੋੜ ਆਇਆ ਜਦੋਂ ਲੱਖਾ ਸੁਧਾਨਾ ਨੇ ਲਾਈਵ ਆ ਕੇ ਐਸ ਸੀ ਭਾਈਚਾਰੇ ਨੂੰ ਇਸ ਬੁੱਤ ਵਾਲੀ ਘਟਨਾ ਦੇ ਨਾਲ ਨਾਲ ਹੋਰ ਅਹਿਮ ਘਟਨਾਵਾਂ 'ਤੇ ਧਿਆਨ ਦੇਣ ਦੇ ਲਈ ਕਿਹਾ ਤੇ ਅਜਿਹੇ ਖੁਲਾਸੇ ਕਰ ਦਿੱਤੇ ਜੋ ਕਿ ਤੁਹਾਨੂੰ ਵੀ ਹੈਰਾਨ ਕਰਕੇ ਰੱਖ ਦੇਣਗੇ ਕਿ ਤੁਹਾਡਾ ਪਹਿਲਾਂ ਇਨ੍ਹਾਂ ਗੱਲਾਂ ਤੇ ਧਿਆਨ ਗਿਆ ਸੀ ਜਾਂ ਨਹੀਂ yes ਜਾਂ no ਦੇ ਵਿੱਚ ਜ਼ਰੂਰ ਲਿਖਣਾ ਤੇ ਆਓ ਬਿਨਾ ਤੁਹਾਡਾ ਜ਼ਿਆਦਾ ਸਮਾਂ ਲਏ ਤੁਹਾਨੂੰ ਲੈ ਚਲਦੇ ਹਾਂ ਇਸ ਲਾਈਵ ਵੱਲ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ ਤੇ ਤਾਜ਼ਾ ਖਬਰਾਂ ਤੇ ਹੋਰ ਖਾਸ ਵੀਡੀਓਜ਼ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ ਲਿਮਟਡ ਗਿਆਨ ਦੇ ਨਾਲ ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ ਪੰਜਾਬੀਓ ਸੋ ਆਪਾਂ ਕੁਝ ਗੱਲਾਂ ਬਾਤਾਂ ਬਹੁਤ ਹੀ ਅਹਿਮ ਮੁੱਦਿਆਂ ਦੇ ਉੱਤੇ ਕਰਨੀਆਂ ਨੇ ਜਿਹੜੇ ਮੁੱਦੇ ਦਿਨਾਂ ਮਹੀਨਿਆਂ ਸਾਲਾਂ ਦੇ ਨਹੀਂ ਬਲਕਿ ਕਈ ਦਹਾਕਿਆਂ ਸਦੀਆਂ ਤੋਂ ਲੈ ਕੇ ਸੁਲਗਦੇ ਆ ਰਹੇ ਨੇ ਮੇਰੀਆਂ ਅੱਜ ਦੀਆਂ ਗੱਲਾਂ ਕਈਆਂ ਨੂੰ ਬੜੀਆਂ ਕੌੜੀਆਂ ਵੀ ਲੱਗਣੀਆਂ ਨੇ ਪਰ ਮੈਂ ਚਾਹੁੰਦਾ ਕਿ ਜਿਹੜੀ ਗੱਲ ਮੈਂ ਅੱਜ ਰੱਖਣ ਜਾ ਰਿਹਾ ਤਾਂ ਜਰੂਰ ਇਹਨਾਂ ਗੱਲਾਂ ਬਾਰੇ ਵਿਚਾਰ ਵੀ ਕਰਿਓ ਤੇ ਦਲੀਲ ਪੂਰਵਕ ਇਹਨਾਂ ਗੱਲਾਂ ਦਾ ਜਵਾਬ ਵੀ ਦਿਓ 26 ਜਨਵਰੀ ਨੂੰ ਡਾਕਟਰ ਭੀਮਰਾਓ ਅੰਬੇਦਕਰ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜ ਦਿੱਤਾ ਜਾਂਦਾ ਤੋੜਿਆ ਨਹੀਂ ਜਾਂਦਾ ਜਾਣੇ ਉਹਨੂੰ ਕੋਈ ਇੱਕ ਮੁੰਡਾ ਉੱਪਰ ਚੜਦਾ ਉਹਦੇ ਤੇ ਉਹਨੂੰ ਥੋੜੇ ਲੈ ਕੇ ਉਹਨੂੰ ਤੋੜਨ ਦਾ ਯਤਨ ਕਰਦਾ ਤੇ ਥੱਲੇ ਉਹਦੇ ਅੱਗ ਲਾ ਦਿੱਤੀ ਜਾਂਦੀ ਆ ਚਲੋ ਨਾਲ ਦੀ ਨਾਲ ਜਦੋਂ ਇਹ ਘਟਨਾ ਵਾਪਰਦੀ ਆ ਉਹ ਨੌਜਵਾਨ ਵੀ ਇੱਕ ਐਸੀ ਪਰਿਵਾਰ ਚੋਂ ਸੀਗਾ ਉਹ ਜਦੋਂ ਪੁਲਿਸ ਦਾ ਪੁਲਿਸ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਸਾਹਮਣੇ ਆਈ ਐ ਇੱਕ ਐਸਸੀ ਪਰਿਵਾਰ ਦੇ ਵਿੱਚੋਂ ਨੌਜਵਾਨ ਸੀਗਾ ਜਿਹੜਾ ਬੱਚਾ ਜਿਹੜੇ ਨੌਜਵਾਨ ਨੇ ਉਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਤੇ ਨਾਲ ਦੀ ਨਾਲ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਅਖਬਾਰਾਂ ਨਹੀਂ ਮਾਫ ਕਰਨਾ ਸੋਸ਼ਲ ਮੀਡੀਆ ਦੇ ਉੱਤੇ ਚੈਨਲਾਂ ਦੇ ਉੱਤੇ ਖਬਰ ਚੱਲਦੀ ਆ ਕਿ ਇੱਕ ਸਰਦਾਰ ਨੌਜਵਾਨ ਨੇ ਡਾਕਟਰ ਭੀਮਰਾਓ ਮੇਦਕਰਨ ਦੀ ਮੂਰਤੀ ਨੂੰ ਤੋੜਨ ਦਾ ਯਤਨ ਕੀਤਾ ਤੇ ਨਾਲ ਦੀ ਨਾਲ ਜਿਹੜਾ ਭਾਜਪੀ ਦਾ ਸਾਬਕਾ ਪ੍ਰਧਾਨ ਵੀ ਰਿਹਾ ਹੈ ਪਾਸਲਾ ਉਹਦਾ ਬਿਆਨ ਆਉਂਦਾ ਹੈ ਕਿ ਜੀ ਇਸ ਮਸਲੇ ਨੂੰ ਲੈ ਕੇ ਸ਼ਰਮਣੀ ਕਮੇਟੀ ਤੇ ਕਾਲ ਤੱਕ ਸਾਹਿਬ ਇਹਦੇ ਬਾਰੇ ਆਪਣਾ ਸਪਸ਼ਟੀਕਰਨ ਦੇਣ ਜਦੋਂ ਕਿ ਜਿਹੜੀ ਗੱਲ ਕਰ ਰਹੇ ਹਾਂ ਦਰਬਾਰ ਸਾਹਿਬ ਤੋਂ ਕਰੀਬ-ਕਰੀਬ ਕਿਲੋ ਸਵਾ ਕਿਲੋਮੀਟਰ 1.5 ਕਿਲੋਮੀਟਰ ਦੀ ਦੂਰੀ ਤੇ ਬਾਬਾ ਸਾਹਿਬ ਦਾ ਬੁੱਤ ਜਿਹੜਾ ਉਹ ਲੱਗਿਆ ਬਸ ਹੁਣ ਇਹਦੇ ਪਿੱਛੇ ਤੁਸੀਂ ਆਪ ਹੀ ਇਹ ਸਾਜ਼ਿਸ਼ ਨੂੰ ਸਮਝ ਲਓ ਵੀ ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਕੰਮ ਕਰ ਰਹੀ ਆ ਜੋ ਅੱਗ ਲਾਉਣ ਦੀ ਕੋਸ਼ਿਸ਼ ਪੰਜਾਬ 'ਚ ਕੀਤੀ ਜਾ ਰਹੀ ਆ ਜੋ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ ਅੱਜ ਪੰਜਾਬ ਬੰਦ ਦਾ ਸੱਦਾ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਅਸੀਂ ਪੂਰਨ ਤੌਰ ਦੇ ਉੱਤੇ ਉਹਦਾ ਸਮਰਥਨ ਕਰਦੇ ਹਾਂ ਕਿ ਪੂਰਨ ਤੌਰ ਤੇ ਅੱਜ 5 ਜ਼ਿਲ੍ਹੇ ਨਹੀਂ ਬੰਦ ਹੋਣੇ ਚਾਹੀਦੇ ਅਸੀਂ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਸਾਪਲਾ ਪਾਸਲਾ ਨੇ ਸਾਪਲਾ ਕੋਈ ਹਾਂ ਇੱਕ ਨੌਜਵਾਨ ਲਿਖਦਾ ਵੀ ਸਾਪਲਾ ਵੀ ਜੇ ਕੁਮਾਰ ਸਾਪਲਾ ਸ਼ਾਇਦ ਦਾ ਨਾਮ ਹੋਈ ਇਸ ਤਰ੍ਹਾਂ ਦਾ ਹੀ ਕੋਈ ਭਾਜੀਪੀ ਦਾ ਪ੍ਰਧਾਨ ਵੀ ਰਿਹਾ ਸ਼ਾਇਦ ਐਸ்சி ਕਮਿਸ਼ਨ ਦਾ ਚੇਅਰਮੈਨ ਵੀ ਰਿਹਾ ਹੋ ਉਹਦਾ ਬਿਆਨ ਹੁੰਦਾ ਤਾਂ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਖਬਰਾਂ ਵਾਇਰਲ ਹੋਣੀਆਂ ਵੀ ਇੱਕ ਸਰਦਾਰ ਨੇ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਸਰਦਾਰ ਮੁੰਡੇ ਨੇ ਜਿਹੜਾ ਮੋਨਾ ਖੋਨਾ ਪਰ ਉਹਦੇ ਸਿਰ ਤੇ ਦਸਤਾਰ ਬੰਨੀ ਵੀ ਸੀ ਸਾਪਲਾ ਜਿਹੜਾ ਹੈਗਾ ਉਹਦਾ ਬਿਆਨ ਆਉਣਾ ਕਿ ਇਹਦੇ ਬਾਰੇ ਅਕਾਲ ਤਖਤ ਸਾਹਿਬ ਜਵਾਬ ਦੇਵੇ ਸ਼੍ਰੋਮਣੀ ਕਮੇਟੀ ਜਵਾਬ ਦੇਵੇ ਜਾਣੇ ਪੰਜਾਬ ਦੇ ਅੰਦਰ ਜਿਹੜਾ ਸਾਡਾ ਇੱਕ ਐਸਸੀ ਤੇ ਜਨਰਲ ਜਿਹੜਾ ਭਾਈਚਾਰਾ ਸਾਡੇ ਦੋਨਾਂ ਫਿਰਕਿਆਂ ਦੇ ਵਿੱਚ ਉਹਨੂੰ ਕਿਵੇਂ ਲਾਂਬੂ ਲਾਉਣਾ ਹੈ ਇਹਦਾ ਪੂਰਾ ਯਤਨ ਕੀਤਾ ਗਿਆ ਪੂਰੀ ਰਾਜਨੀਤੀ ਜਿਹੜੀ ਹੋਣੀ ਸ਼ੁਰੂ ਹੋਗੀ ਕੀ ਇਸ ਮਸਲੇ ਦੀ ਜਾਂਚ ਨਹੀਂ ਹੋਣੀ ਚਾਹੀਦੀ ਡੰਗਾਈ ਦੇ ਨਾਲ ਕਿ ਜਿਹੜਾ ਉਹ ਬੰਦਾ ਹੁਣ ਆਮ ਤੌਰ ਤੇ ਆਪਾਂ ਦੇਖਦੇ ਹਾਂ ਜਦੋਂ ਕੋਈ ਬੇਅਦਬੀ ਹੁੰਦੀ ਹੈ ਕੋਈ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾਲਣਾਉਂਦਾ ਕੋਈ ਗੁਰੂ ਘਰ ਚ ਵੱੜ ਜਾਂਦਾ ਉਹਨੂੰ ਮੰਦ ਬੁੱਧੀ ਕਹਿ ਦਿੱਤਾ ਜਾਂਦਾ ਉਹਦਾ ਦਿਮਾਗ 'ਚ ਕਹਿੰਦਾ ਲੋੜ ਪਿਆ ਵਾਸੀ ਉਹਨੂੰ ਪਤਾ ਨਹੀਂ ਸੀ ਐਂ ਕਹੇ ਗੱਲ ਨੂੰ ਟਾਲ ਦਿੱਤਾ ਜਾਂਦਾ ਜਿਵੇਂ ਪਿੱਛੇ ਜਿਹਾ ਇੱਕ ਘਟਨਾ ਹੋਈ ਸੀਗੀ ਦਰਬਾਰ ਸਾਹਿਬ ਦੇ ਵਿੱਚ ਤੇ ਇੱਕ ਉਹ ਆ ਗਿਆ ਸੀ ਕੋਈ ਬੰਦਾ ਵੜ ਗਿਆ ਸੀਗਾ ਸ਼ਾਇਦ ਉਹਨੂੰ ਮਾਰ ਦਿੱਤਾ ਗਿਆ ਸੀ ਉਹਦਾ ਪਤਾ ਨਹੀਂ ਲੱਗਿਆ ਉਹ ਕਿੱਥੋਂ ਸੀ ਉਹ ਕੌਣ ਸੀ ਉਹਦਾ ਕਿਹੜਾ ਪਿੰਡ ਆ ਕੀ ਨਾਂ ਸਭ ਕੁਝ ਠੱਪ ਕਰ ਦਿੱਤਾ ਗਿਆ ਇਹਦੇ ਨਾਲ ਵੀ ਸ਼ਾਇਦ ਆਈ ਹੋਣਾ ਉਹ ਮੰਦ ਬੁੱਧੀ ਕਹਿ ਦੇਣਗੇ ਮੰਦ ਬੁੱਧੀ ਸੀ ਤਾਂ ਉਹ ਕਿਸੇ ਟਰੱਕ ਥੱਲੇ ਨਹੀਂ ਆ ਗਿਆ ਕਿੱਥੋਂ ਚੱਲ ਕੇ ਆਇਆ ਹੋਊਗਾ ਉਸੇ ਤਰ੍ਹਾਂ ਉਹਨੂੰ ਹੱਥ ਨਹੀਂ ਲਾ ਲਿਆ ਕਰੰਟ ਲਾ ਕੇ ਨਹੀਂ ਮਰ ਗਿਆ ਤਾਂ ਇਹ ਜਿਹੜੀ ਸਾਜ਼ਿਸ਼ ਹੈ ਇਹਦੀ ਪੂਰੀ ਤਰ੍ਹਾਂ ਦੇ ਉੱਤੇ ਜਾਂਚ ਹੋਣੀ ਚਾਹੀਦੀ ਆ ਅਸੀਂ ਇਹ ਮੰਗ ਕਰਦੇ ਆਂ ਵੀ ਇਹਦੀ ਜਾਂਚ ਜਿਹੜੀ ਲੋਕਾਂ ਨੂੰ ਅੱਜ ਪੰਜਾਬ ਬੰਦ ਕੀਤਾ ਤਾਂ ਇਹ ਮੰਗ ਠਾਉਣੀ ਚਾਹੀਦੀ ਸੀਗੀ ਵੀ ਇਹਦੀ ਜਾਂਚ ਕਰਕੇ ਇਹਦੇ ਪਿੱਛੇ ਕਾਰਨ ਕੀ ਨੇ ਇਹਦੇ ਇਹ ਸ਼ਾਸ ਤੇ ਪਿੱਛੇ ਕਿਹੜੀਆਂ ਏਜੰਸੀਆਂ ਨੇ ਜਾਂ ਕਿਹੜੀਆਂ ਸਰਕਾਰਾਂ ਨੇ ਜਾਂ ਕਿਹਦਾ ਹੱਥ ਹੈ ਉਹ ਸਾਰੀ ਗੱਲ ਬਾਹਰ ਨਿਕਲ ਕੇ ਆਉਣੀ ਚਾਹੀਦੀ ਸੀ ਹੁਣ ਆਪਾਂ ਪਿੱਛੇ ਜੇ ਹਰਿਆਣੇ ਦੇ ਵਿੱਚ ਵੋਟਾਂ ਹੋ ਕੇ ਹਟੀਆਂ ਨੇ ਉਹਨਾਂ ਵੋਟਾਂ ਦੇ ਵਿੱਚ ਭਾਜਪਾ ਨੇ ਕੰਮ ਕੀਤਾ ਐਸਸੀ ਬਨਾਮ ਜਾਟ ਕਰਤਾ ਜਾਟਾਂ ਤੇ ਐਸੀਆਂ 'ਚ ਬਖਰੇਵਾ ਖੜਾ ਕਰਤਾ ਤੇ ਉੱਥੇ ਵੋਟਾਂ ਲੈ ਕੇ ਸਰਕਾਰ ਬਣਾ ਗਈ ਉਹ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਵੀ ਧਰਮ ਦੇ ਨਾਂ ਦੇ ਉੱਤੇ ਹਿੰਦੂ ਸਿੱਖ ਦਾ ਮਸਲਾ ਖੜਾ ਕਰਕੇ ਜਾਂ ਇੱਥੇ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਆਸੀ ਪਾੜ ਪਾ ਕੇ ਜਾਂ ਜਰਨਲ ਐਸਸੀ ਦੇ ਵਿੱਚ ਪਾੜ ਪਾ ਕੇ ਲਗਾਤਾਰ ਕੋਸ਼ਿਸ਼ ਕਰ ਰਿਹਾ ਵੀ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਦਫਾੜ ਪਾ ਕੇ ਇਹਨਾਂ ਦੇ ਉੱਤੇ ਰਾਜ ਕੀਤਾ ਜਾਵੇ ਜਿਹੜੀ ਸਾਨੂੰ ਅੱਜ ਸਮਝਣ ਦੀ ਲੋੜ ਆ ਅੱਛਾ ਵੀ ਹੁਣ ਅਗਲੀ ਗੱਲ ਤੇ ਜਿਹੜੀ ਤੇ ਮੈਂ ਆਉਣਾ ਮੈਂ ਚਾਹੁੰਦਾ ਕਿ ਮੈਂ ਜਿਹੜੀ ਗੱਲ ਪਹਿਲਾਂ ਕਿਸੇ ਵੀ ਕਈਆਂ ਨੂੰ ਮੇਰੀ ਗੱਲ ਕੌੜੀ ਲੱਗਣੀ ਆ ਅਸੀਂ ਮੈਂ ਸੋਡਣਾ ਹਾਂ ਮੈਂ ਕਹਿੰਨਾ ਮੈਂ ਸੋਡਣਾ 2000 ਫੀਸ ਦੀ ਸਹਿਮਤ ਹਾਂ ਕਿ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਸੀ ਬਹੁਤ ਸਨਮਾਨਯੋਗ ਹਸਤੀ ਡਾਕਟਰ ਭੀਮਰਾਓ ਮੇਦਕਰ ਜਿਨ੍ਹਾਂ ਨੇ ਜਿਨ੍ਹਾਂ ਦੀ ਬਦੌਲਤ ਅੱਜ ਜੇ ਮਾੜਾ ਮੋਟਾ ਕੋਈ ਸਾਡਾ ਐਸਸੀ ਵਰਗ ਕਿਤੇ ਮਾੜਾ ਮੋਟਾ ਕੋਈ ਹੱਕ ਲੈਣ ਚ ਕਾਮਯਾਬ ਹੋਇਆ ਤੇ ਉਹਨਾਂ ਦੀ ਬਦੌਲਤ ਆ ਜੇ ਉੱਚੀਆਂ ਪਦਵੀਆਂ ਤੇ ਮਾੜਾ ਮੋਟਾ ਕੋਈ ਬੈਠਾ ਹੈ ਤੇ ਉਹਨਾਂ ਦੀ ਬਦੌਲਤ ਆ ਹਾਲਾਂਕਿ ਖੁਦ ਉਹਨਾਂ ਨੇ ਰਾਜ ਸਭਾ ਦੇ ਇੱਕ ਭਾਸ਼ਣ ਦੇ ਵਿੱਚ ਗੱਲ ਕਹੀ ਸੀ ਕਿ ਜੇ ਇਸ ਸੰਵਿਧਾਨ ਨੂੰ ਸਾੜਨਾ ਪਵੇ ਤਾਂ ਮੈਂ ਪਹਿਲਾ ਬੰਦਾ ਹੋਊਗਾ ਇਹ ਤੁਹਾਨੂੰ ਮੈਂ ਕਿਤਾਬ ਦਾ ਨਾਮ ਹੈਗਾ ਇਹ ਹੈਗੀ ਏਐਸ ਸਰਦੀ ਦੀ ਕਿਤਾਬ ਹੈ ਨੈਸ਼ਨਲਿਜ਼ਮ ਇਨ ਇੰਡੀਆ ਉਹ ਚੋਣਾਂ ਨੇ ਲਿਖਿਆ ਰਾਜ ਸਭਾ ਦੇ ਵਿੱਚ ਵੀ ਡਾਕਟਰ ਅੰਬੇਦਕਰ ਨੇ ਜਿਹੜੀ ਗੱਲ ਕਹੀ ਸੀਗੀ ਕਿ ਕੀ ਲਿਖਦਾ ਵੀ ਉਕਾ ਨਾ ਮੇਰੇ ਮਿੱਤਰ ਕਹਿੰਦੇ ਨੇ ਕਿ ਮੈਂ ਸਵਿਧਾਨ ਬਣਾਇਆ ਸੀ ਪਰ ਮੈਨੂੰ ਇਹ ਕਹਿਣ ਵਿੱਚ ਕੋਈ ਝਿਜਕ ਨਹੀਂ ਕਿ ਮੈਂ ਇਸ ਨੂੰ ਸਾੜ ਦੇਣ ਵਾਲਾ ਪਹਿਲਾ ਵਿਅਕਤੀ ਹੋਵਾਂਗਾ ਇਹ ਮੈਨੂੰ ਨਹੀਂ ਚਾਹੀਦਾ ਇਹ ਕਿਸੇ ਲਈ ਵੀ ਟੁਕਮਾ ਨਹੀਂ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਦੇਸ਼ ਵਿੱਚ ਇੱਕ ਬਹੁ ਗਿਣਤੀ ਹੈ ਤੇ ਕਈ ਘੱਟ ਗਿਣਤੀਆਂ ਤੇ ਉਹ ਘੱਟ ਗਿਣਤੀਆਂ ਨੂੰ ਕੇਵਲ ਇਹ ਕਹਿ ਕੇ ਨਜ਼ਰਅੰਦਾਜ਼ ਨਹੀਂ ਕਰ ਸਕਦੇ ਕਿ ਨਹੀਂ ਨਹੀਂ ਤੁਹਾਨੂੰ ਮਾਨਤਾ ਦੇਵਾਂਗੇ ਤਾਂ ਲੋਕ ਰਾਜ ਨੂੰ ਨੁਕਸਾਨ ਪਹੁੰਚੂਗਾ ਸੋ ਸ਼ਾਦੇਵੀ ਇੱਕ ਕਿਤਾਬ ਦਾ ਹਵਾਲਾ ਮੈਂ ਤੁਹਾਨੂੰ ਦਿੱਤਾ ਵੀ ਇਹ ਕਿਤਾਬ 'ਚ ਲਿਖਿਆ ਹੋਇਆ ਜਿਹੜਾ ਇਹ ਗੱਲ ਹੁਣ ਅਗਲੀ ਗੱਲ ਤੇ ਆਪਾਂ ਆਉਨੇ ਆਂ ਅੱਛਾ ਹੁਣ ਅਗਲੀ ਜਿਹੜੀ ਗੱਲ ਆ ਸੋ ਮੈਂ ਸਾਡੇ ਐਸੀ ਸਮਾਜ ਨੂੰ ਜਾਂ ਮਾ ਸੂਦਰ ਸਮਾਜ ਨੂੰ ਕਹਾਂ ਜਿਹੜਾ ਉਹ ਵਰਨ ਵੰਡ ਦੇ ਵਿੱਚ ਸਾਨੂੰ ਵੰਡਿਆ ਗਿਆ ਕੋਈ ਕੋਈ ਜੱਟ ਐ ਕੋਈ ਮਜਵੀ ਐ ਕੋਈ ਰਮਦਾਸੀ ਐ ਕੋਈ ਮਹਿਰਾ ਕੋਈ ਸਿਗਲੀਗਾਰ ਐ ਕੋਈ ਬਾਲਮੀਕ ਐ ਕੋਈ ਵੀ ਸਾਰੇ ਆਪਾਂ ਉਹ ਆਪਾਂ ਨੂੰ ਸ਼ੂਦਰਾਂ ਦੀ ਕੈਟਾਗਰੀ 'ਚ ਹੀ ਰੱਖਦੇ ਆ। ਇੱਕ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਜਿੰਨੀਆਂ ਵੀ ਅੱਜ ਐਸਸੀ ਸਮਾਜ ਦੀਆਂ ਸਾਡੀਆਂ ਜਥੇਬੰਦੀਆਂ ਐਸਸੀ ਸਮਾਜ ਦੇ ਲਈ ਤੁਸੀਂ ਵਾਕਈ ਜੇ ਕੁਝ ਕਰਨਾ ਚਾਹੁੰਦੇ ਹੋ। ਛੋੜੇ ਦਿਲ 'ਚ ਦਰਦ ਹੈਗਾ ਇਸ ਕੌਮ ਲਈ। ਤਾਂ ਮੈਂ ਤੁਹਾਨੂੰ ਇਹ ਗੱਲ ਬੇਨਤੀ ਕਰਨਾ ਚਾਹੁੰਦਾ ਆ ਮੈਂ ਆ ਮੈਂ ਖੁਦ ਆ ਪੜ੍ਹੀ ਆ। ਆ ਇੱਕ ਬਹੁਤ ਵੱਡਾ ਗ੍ਰੰਥ ਆ ਦੇਖ ਕਿੰਨਾ ਮੋਟਾ ਹੈ। ਆਹ ਭਾਰਤੀ ਲੋਕ ਨੀਚ ਕਿਵੇਂ ਬਣੇ ਇਹ ਗੁਰਨਾਮ ਸਿੰਘ ਮੁਕਸਰ ਦੀ ਲਿਖੀ ਹੋਈ ਕਿਤਾਬ ਹੈ ਉਹ ਪਿੱਛੇ ਜੋ ਚੜਾਈ ਕਰਕੇ ਭਾਰਤੀ ਲੋਕ ਨੀਚ ਕਿਵੇਂ ਬਣੇ ਮੈਂ ਤੁਹਾਨੂੰ ਜਿੰਨੇ ਵੀ ਅੱਜ ਤੁਸੀਂ ਜੇ ਵਕਈ ਅੰਦਰ ਤੁਹਾਡੇ ਦਰਦਾਂ ਤੇ ਕੁਝ ਕਰਨਾ ਚਾਹੁੰਦੇ ਆ ਆਪਣੀ ਕੌਮ ਲਈ ਆਪਣੇ ਦੱਬੇ ਕੁਚਲੇ ਲਤਾੜੇ ਲੋਕਾਂ ਲਈ ਤਾਂ ਇਹ ਕਿਤਾਬ ਇਹ ਕਿਤਾਬ ਪੜ ਕੇ ਪੜੋ ਵੀ ਤੇ ਉਹਨਾਂ ਆਪਣੇ ਲੋਕਾਂ ਨੂੰ ਪੜਾਓ ਵੀ ਜਿਹੜੇ ਅਣਪੜ੍ਹੇ ਤੇ ਉਹਨਾਂ ਨੂੰ ਦੱਸੋ ਵੀ ਤਾਂ ਤੁਹਾਡੀਆਂ ਅੱਖਾਂ ਖੁੱਲ ਜਾਣੀਆਂ ਨੇ ਤੁਹਾਡੇ ਦਿਮਾਗ ਦੇ ਕਵਾੜ ਖੁੱਲ ਜਾਣੇ ਨੇ ਵੀ ਸਾਡਾ ਅਸਲ ਦੁਸ਼ਮਣ ਕੌਣ ਆ ਅੱਜ ਤਾਂ ਆਪਸ ਵਿੱਚ ਹੀ ਇਸ ਵੇਲੇ ਦੁਫਾੜ ਹੋਈ ਜਾਂਦੇ ਆ 6743 ਜਾਤਾਂ ਨੇ ਛੂਦਰਾਂ ਦੀਆਂ 6743 ਜਾਤਾਂ ਜਿਹੜੇ ਜੇ ਆਪਾਂ ਬੰਡੇ ਹੋਏ ਆ ਤੇ 2200 ਸਾਲ ਤੋਂ ਲੈ ਕੇ 2300 ਸਾਲ ਤੋਂ ਲੈ ਕੇ ਲਗਾਤਾਰ ਸੀ ਇਹ ਗੁਲਾਮੀ ਦੀ ਚੱਕੀ 'ਚ ਪਿਸਦੇ ਆ ਰਹੇ ਆ ਜਿੱਥੇ ਲਗਾਤਾਰ ਸਾਡਾ ਹੱਕ ਮਾਰਿਆ ਜਾ ਰਿਹਾ ਲਗਾਤਾਰ ਸਾਨੂੰ 800 ਸਾਲਾਂ ਤੋਂ ਦੱਬਿਆ ਕੁਚਲਿਆ ਗਿਆ ਲਤਾੜਿਆ ਗਿਆ ਸਾਡੇ ਹੱਕਾਂ ਨੂੰ ਮਾਰਿਆ ਗਿਆ ਕੇਸ ਦੇ ਅੰਦਰ 85% ਗਿਣਤੀ ਹੋਣ ਦੇ ਬਾਵਜੂਦ ਵੀ ਅੱਜ ਅਸੀਂ ਵੰਡੇ ਹੋਏ ਆਂ ਟੁਕੜਿਆਂ 'ਚ ਜਾਤਾਂ 'ਚ ਮਜ਼ਬਾਂ 'ਚ ਕਿਸੇ ਦੇ ਕਹੇ ਕਹਾਏ ਵਰਤੇ ਜਾ ਰਹੇ ਆ ਤਾਂ ਸਾਡੀ ਆ ਦਰਦਸ਼ਕ ਦੇ ਆਪਣੇ ਆਪ ਨੂੰ ਸਵਾਲ ਪੁੱਛੋ ਜਰੂਰ ਤੇ ਦੱਸਿਓ ਜਰੂਰ ਆਪਣੇ ਲੋਕਾਂ ਨੂੰ ਜਾ ਕੇ ਕਿ ਆ ਖਿਤਾਬ ਜਰੂਰ ਪੜ੍ਹਨੀ ਚਾਹੀਦੀ ਹੈ ਆ ਹੁਣ ਧਿਆਨ ਨਾਲ ਸੁਣ ਲਿਓ ਗੱਲ ਅਗਲੀ ਗੱਲ ਤੇ ਮੈਂ ਆਉਣਾ ਹੁਣ ਧਿਆਨ ਨਾਲ ਸੁਣ ਲਿਓ ਕੁਝ ਘਟਨਾਵਾਂ ਹੋਈਆਂ ਨੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਮੈਂ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਪਹਿਲੀ ਘਟਨਾ ਹੋਈ ਸੀਗੀ 2018 ਦੇ ਵਿੱਚ ਘਟਨਾ ਹੋਈ ਸੀ 2018 ਦੇ ਵਿੱਚ 18 ਮਾਰਚ 2018 ਦੇ ਵਿੱਚ ਮੰਦਰਾ ਜਗਨਨਾਥਪੁਰੀ ਦਾ ਮੰਦਿਰ ਜਿੱਥੇ ਦੇਸ਼ ਦੀ ਸਭ ਤੋਂ ਉੱਚੀ ਪਦਵੀ ਤੇ ਬੈਠਾ ਹੋਇਆ ਇਨਸਾਨ ਕੋਬਿੰਦ ਰਾਸ਼ਟਰਪਤੀ ਸੀ ਉਸ ਸਮੇਂ ਦਾ ਤੇ ਉਹ ਆਪਣੇ ਘਰਵਾਲੀ ਨਾਲ ਉਸ ਮੰਦਰ ਦੇ ਵਿੱਚ ਮੱਥਾ ਟੇਕਣ ਜਾਂਦਾ ਹੈ ਤੇ ਉਹਨੂੰ ਜਿਹੜਾ ਉੱਥੋਂ ਦਾ ਮੇਨ ਹਾਲ ਆ ਉਹਦੇ ਵਿੱਚ ਬੜਨ ਨਹੀਂ ਦਿੱਤਾ ਜਾਂਦਾ ਉਹਨੂੰ ਪੌੜੀਆਂ ਤੋਂ ਬਿਠਾ ਕੇ ਮੋੜ ਦਿੱਤਾ ਜਾਂਦਾ ਐਥੋਂ ਤੱਕ ਵੀ ਇਹ ਗੱਲ ਹੁੰਦੀ ਆ ਕਿ ਉਹਦੇ ਘਰਵਾਲੀ ਨੂੰ ੱੱਕੇ ਤੱਕ ਮਾਰੇ ਜਾਂਦੇ ਆ ਇਹ ਮੈਂ ਨਹੀਂ ਕਹਿੰਦਾ ਜਨਾਬ ਇਹ ਆ ਖਬਰ ਕਹਿੰਦੀ ਆ ਪੜ ਲਿਓ ਆ ਖਬਰ ਆ ਜੇ ਤੁਹਾਨੂੰ ਦਿਖ ਜੇ ਇਹਦੇ ਵਿੱਚ ਆ ਖਬਰਾਂ ਟਾਈਮਜ਼ ਆਫ ਇੰਡੀਆ ਅਖਬਾਰ ਦੀ ਖਬਰ ਹੈ ਇਹ 27 ਜੂਨ 2118 ਦੀ 27 ਜੂਨ 2118 ਨੂੰ ਟਾਈਮਜ਼ ਆਫ ਇੰਡੀਆ ਦੀ ਖਬਰ ਹੈ ਵੀ ਰਾਸ਼ਟਰਪਤੀ ਦੇ ਨਾਲ ਉੱਥੇ ਜਗਨਨਾਥਪੁਰੀ ਦੇ ਮੰਦਿਰ ਦੇ ਵਿੱਚ ਕੀ ਵਾਪਰਿਆ ਸੀ ਉਸ ਤੋਂ ਬਾਅਦ ਜਦੋਂ 18 ਮਾਰਚ ਨੂੰ ਉਹ ਜਾਂਦੇ ਨੇ ਤੇ ਇਹ ਘਟਨਾ ਵਾਪਰਦੀ ਹੈ ਤੇ ਉਸ ਤੋਂ ਬਾਅਦ ਰਾਸ਼ਟਰਪਤੀ ਭਵਨ ਦੇ ਵਿੱਚੋਂ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਆ ਕਿ ਅਸੀਂ ਤਾਂ ਜੀ ਇੱਥੇ ਸਾਡੇ ਕਿਸੇ ਕੋਈ ਕਰਮਚਾਰੀ ਨੇ ਹੈ ਜੀ ਘਟਨਾ ਕਰਤੀ ਹੋਣੀ ਆ ਜਾਣੇ ਗੱਲ ਨੂੰ ਗੋਲ ਕਰਕੇ ਸ਼ਾਇਦ ਉਹਨਾਂ ਨੇ ਇਹ ਵੀ ਲਿਖਿਆ ਅਖਬਾਰ ਦੇ ਵਿੱਚ ਵੀ ਸ਼ਾਇਦ ਉਹ Hindu ਨਹੀਂ ਸੀਗੇ ਤੇ ਇੱਥੇ ਹਿੰਦੂਆਂ ਨੂੰ ਆਉਣ ਤੋਂ ਪਹਿ ਆ ਗਿਆ ਤੁਸੀਂ ਦੇਖੋ ਵੀ ਇੱਕ ਦੇਸ਼ ਦਾ ਰਾਸ਼ਟਰਪਤੀ ਹੋਵੇ ਤੇ ਉਹਦਾ ਜਾਣ ਤੋਂ ਪਹਿਲਾਂ ਉਹਦੀਆਂ ਸਿਕਿਉਰਟੀਆਂ ਲੱਗਦੀਆਂ ਨੇ ਉਹਦਾ ਰੂਟ ਲੱਗਦਾ ਬਕਾਇਦਾ ਤੌਰ ਤੇ ਸਰਕਾਰ ਸੂਬਾ ਸਰਕਾਰ ਵੀ ਚਿਕਨੀ ਹੁੰਦੀ ਹੈ ਅੱਜ ਕਿਸੇ ਵੀ ਸੂਬੇ ਦੇ ਵਿੱਚ ਜਿਹੜਾ ਰਾਸ਼ਟਰਪਤੀ ਆ ਰਿਹਾ ਤਾਂ 27 ਜੂਨ 218 ਦਾ ਅਖਬਾਰ ਪੜ੍ਹ ਲਓ ਤੁਹਾਨੂੰ ਪਤਾ ਲੱਗ ਜੂਗਾ ਵੀ ਰਾਸ਼ਟਰਪਤੀ ਕੋਮਦਰੇ ਨਾਲ ਕੀ ਵਾਪਰਿਆ ਸੀ ਜਗਨਨਾਥ ਪੁਰੀ ਦੇ ਮੰਦਰ ਦੇ ਵਿੱਚ ਅਗਲੀ ਘਟਨਾ ਮਾਂਜੀ ਬਿਹਾਰ ਦਾ ਕੁਝ ਮਹੀਨੇ ਮੁੱਖ ਮੰਤਰੀ ਰਹਾ ਉਹ ਇੱਕ ਮੰਦਰ 'ਚ ਮੱਥਾ ਟੇਕਣ ਚਲੇ ਜਾਂਦੇ ਆ ਤੇ ਮੰਦਿਰ ਦੇ ਵਿੱਚ ਮੰਦਿਰ ਨੂੰ ਦੁੱਧ ਨਾਲ ਧੋਤਾ ਜਾਂਦਾ ਕਿਉਂ ਕਿ ਕਿਉਂਕਿ ਕਹਿੰਦੇ ਮੰਦਿਰ ਭਟਿਆ ਗਿਆ ਇੱਕ ਐਸਸੀ ਇੱਕ ਦਲਿਤ ਬੰਦਾ ਮੰਦਿਰ ਜਾ ਗਿਆ ਇਹ ਬਿਹਾਰ ਦੇ ਮੁੱਖ ਮੰਤਰੀ ਨਾਲ ਵਾਪਰਿਆ ਸੀ ਅੱਛਾ ਅੱਗੇ ਆ ਜਾਓ ਮੁਰਮੂ ਜਿਹੜੀ ਹੁਣ ਮੌਜੂਦਾ ਰਾਸ਼ਟਰਪਤੀ ਹੈ ਦੇਸ਼ ਦੀ ਐਸਸੀ ਹੈ ਦੇਸ਼ ਦੀ ਪਾਰਲੀਮੈਂਟ ਦਾ ਉਦਘਾਟਨ ਹੁੰਦਾ ਪਰ ਦੇਸ਼ ਦੀ ਰਾਸ਼ਟਰਪਤੀ ਨੂੰ ਨਹੀਂ ਬੁਲਾਇਆ ਜਾਂਦਾ ਕਿਉਂਕਿ ਉਹ ਇੱਕ ਐਸਸੀ ਹੈ ਉਹ ਇੱਕ ਦਲਤਾਂ। ਰਾਮ ਮੰਦਰ ਦਾ ਉਦਘਾਟਨ ਹੁੰਦਾ। ਰਾਮ ਮੰਦਰ ਦੇ ਉਦਘਾਟਨ ਦੇ ਵਿੱਚ ਵੀ ਨਹੀਂ ਬੁਲਾਇਆ ਜਾਂਦਾ। ਕਿਉਂ ਭਾਈ? ਕਦੇ ਸੋਚਿਆ? ਜੋ ਸਾਡੇ ਨਾਲ ਬਾਪਰ ਰਿਹਾ ਉਹ ਕਦੇ ਸੋਚਿਆ ਉਹਦੇ ਬਾਰੇ? ਅੱਗੇ ਆ ਜਾਓ। ਮੁਰਮੂ ਬਾਰੇ ਤਾਂ ਇਹ ਵੀ ਪਿੱਛੇ ਖਬਰ ਲੱਗੀ ਸੀਗੀ ਸ਼ਾਇਦ ਕਿਸੇ ਨੇ ਪੜ੍ਹੀ ਹੋਵੇ ਕਿ ਮੁਰਮੂ ਦਾ ਸ਼ੁੱਧੀਕਰਨ ਕੀਤਾ ਗਿਆ ਸ਼ੁੱਧੀਕਰਨ ਕਿਵੇਂ ਕਰਦੇ ਆ ਇਹ ਵੀ ਕਦੇ ਪੜ੍ਹ ਲਿਓ ਤਾਂ ਮੈਂ ਕਹਿੰਦਾ ਵੀ ਭਾਰਤੀ ਲੋਕ ਨੀਚ ਕਿਵੇਂ ਬਣੇ ਪ੍ਰੋਫੈਸਰ ਗੁਰਨਾਮ ਸਿੰਘ ਦੀ ਕਿਤਾਬ ਸੋਡੇ ਪੜਨ ਦੇ ਬਹੁਤ ਜ਼ਰੂਰੀ ਹੈ ਅੱਜ ਦੇ ਸਮੇਂ 'ਚ ਜੇ ਅਸੀਂ ਸਮਝਣਾ ਚਾਹੁੰਦੇ ਆ ਕਿ ਸਾਡਾ ਅਸਲ ਦੁਸ਼ਮਣ ਕੌਣ ਆ ਸਾਨੂੰ ਪਾੜ ਕੇ ਸਾਡੇ ਤੇ ਰਾਜ ਕੌਣ ਕਰ ਰਿਹਾ ਹੈ ਤੇ ਸਾਨੂੰ ਲੁੱਟ-ਕੁੱਟ ਮਾਰ ਕੌਣ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨਾਲ ਕੀ ਹੋਣਾ ਅੱਗੇ ਆ ਜਾਓ 파ਰਥ ਦਾ ਐਸਸੀ ਕਮਿਸ਼ਨ ਦਾ ਚੇਅਰਮੈਨ ਸੀਗਾ ਇਹਦਾ ਨਾਮ ਸੀ ਪੀ ਐਲ ਪੂਨੀਆ ਪਿਆਰੇ ਲਾਲ ਪੂਨੀਆ ਪਿਆਰੇ ਲਾਲ ਪੂਨੀਆਂ ਭਾਰਤ ਦੇ ਐਸਸੀ ਕਮਿਸ਼ਨ ਦਾ ਚੇਅਰਮੈਨ ਸੀ ਜਦੋਂ ਚੇਅਰਮੈਨ ਸੀ ਤਾਂ ਉਹਨੂੰ ਵੀ ਮੰਦਿਰ ਚ ਬੜਨ ਨਹੀਂ ਦਿੱਤਾ ਗਿਆ ਸੀ ਹੁਣੇ ਤੁਸੀਂ ਹਿਸਾਬ ਲਾ ਲਓ ਵਿੱਚ ਕੀ ਕੀ ਐਡੇ ਐਡੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਬੰਦਿਆਂ ਨਾਲ ਕੀ ਇੱਥੇ ਵਾਪਰਿਆ ਇੱਥੇ ਆਈਪੀਐਸ ਬੰਦੇ ਇੱਥੇ ਆਈਐਸ ਬੰਦੇ ਇੱਥੇ ਕੇ ਆਰ ਨਾਰਾਇਣ ਰਾਸ਼ਟਰਪਤੀ ਬਣਿਆ ਸੀ ਉਹਨੂੰ ਕੀ ਸਹਣਾ ਪਿਆ ਸੀਗਾ ਉਹ ਐਸਸੀ ਸੀਗਾ ਇੱਥੇ ਆਈ ਪੀਐਸ ਆਈਐਸ ਬੰਦੇ ਆ ਜਿਹੜੇ ਇੱਕ ਐਸਸੀ ਹੁੰਦੇ ਆ ਦਲਤ ਪਰਿਵਾਰਾਂ ਨਾਲ ਸੰਬੰਧ ਰੱਖਦੇ ਹੁੰਦੇ ਆ ਉਹਨਾਂ ਨੂੰ ਕੀ ਸਹਣਾ ਪੈਂਦਾ ਕਿਵੇਂ ਜਲੀਲ ਹੁੰਦੇ ਨੇ ਉਹ ਕਿਵੇਂ ਜਲਾਲਤ ਦੀ ਜ਼ਿੰਦਗੀ ਜਿਉਂਦੇ ਨੇ ਦਫ਼ਤਰਾਂ 'ਚ ਉਹਨਾਂ ਨਾਲ ਕੀ ਵਾਪਰਦਾ ਜ਼ਰੂਰ ਗੌਰ ਕਰਿਓ ਕਦੇ ਵੀ ਸਾਡੇ ਨਾਲ ਹਾਲਾਤ ਕੀ ਹੋ ਰਹੇ ਆ ਤੇ ਅਸੀਂ ਹਲੇ ਉਹਨਾਂ ਦੇ ਹੱਥ ਓਕੇ ਬਣ ਕੇ ਉਹਨਾਂ ਦੇ ਹੱਥਾਂ 'ਚ ਖੇਡ ਰਹੇ ਆ ਤੇ ਆਪਸੀ ਭਾਈਚਾਰੇ ਨੂੰ ਅੱਜ ਅਸੀਂ ਸੁਣੇ ਸੁਣਾਏ ਮੀਡੀਆ 'ਚ ਖਬਰਾਂ ਆ ਗਈਆਂ ਤੇ ਅਸੀਂ ਆਪਸੀ ਭਾਈਚਾਰੇ ਨੂੰ ਤੋੜ ਰਹੇ ਆ ਇਹ ਤਾਂ ਉਹ ਗੱਲ ਕੀਤੀ ਐ ਮੈਂ ਜਿਹੜੀ ਇੱਥੇ ਇਸ ਦੇਸ਼ ਦੇ ਅੰਦਰ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਬੰਦਿਆਂ ਨਾਲ ਕਮਿਸ਼ਨਰ ਕਮਿਸ਼ਨ ਦੇ ਆਪਣੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨਾਂ ਨਾਲ ਰਾਸ਼ਟਰਪਤੀ ਦੇ ਨਾਲ ਆਈਐਸ ਆਈਪੀਐਸ ਅਫਸਰਾਂ ਨਾਲ ਬੱਪ ਰਿਹਾ ਇਹ ਤਾਂ ਮੈਂ ਉਹ ਗੱਲ ਕੀਤੀ ਥੋੜਾ ਨਾਲ ਮੈਂ ਹੁਣ ਅੱਗੇ ਆਉਣਾ ਆ ਚਾਰ ਦਿਨ ਪਹਿਲਾਂ ਦੀ ਖਬਰ ਆ ਚਾਰ ਦਿਨ ਪਹਿਲਾਂ ਦੀ ਪੜ ਲਿਓ ਰਾਜਸਥਾਨ ਦੇ ਵਿੱਚ ਇੱਕ ਨੌਜਵਾਨ ਨੂੰ ਜੋ ਕਿ Rajasthan ਦਾ ਇੱਕ ਸੀ ਨੌਜਵਾਨ ਸੀ ਦਲਤ ਨੌਜਵਾਨ ਸੀ ਉਹ ਕਦੇ ਵਿਆਹ ਵੇਲੇ ਘੋੜੀ ਚੜ ਰਿਹਾ ਸੀ ਵੀ ਮੈਂ ਘੋੜੀ ਚੜ ਕੇ ਜਾਣਾ ਉਹਨੂੰ ਧਮਕੀ ਦਿੱਤੀ ਕਿ ਵੀ ਤੈਨੂੰ ਘੋੜੀ ਨਹੀਂ ਚੜਨ ਦੇਣਾ 70 ਪੁਲਿਸ ਮੁਲਾਜ਼ਮ ਉਹਦੀ ਡਿਊਟੀ ਤੇ ਲਾਏ ਗਏ 70 ਪੁਲਿਸ ਮੁਲਾਜ਼ਮ ਵੀ ਇਹਨੂੰ ਘੋੜੀ ਚੜਾ ਕੇ ਲੈ ਕੇ ਜਾਣਾ ਇਹਨੂੰ ਕੋਈ ਰਾਹ ਤੇ ਰੋਕ ਕੇ ਨਾ ਕੋਈ ਨੁਕਸਾਨ ਨਾ ਕਰ ਦੇ ਇਹ 4 ਦਿਨ ਪਹਿਲਾਂ ਦੀ Rajasthan ਦੀ ਖਬਰ ਹੈ ਇੱਥੇ ਐਸਸੀ ਪਰਿਵਾਰਾਂ ਨੂੰ ਐਸਸੀ ਬੱਚਿਆਂ ਨੂੰ ਐਸਸੀ ਨੌਜਵਾਨਾਂ ਨੂੰ ਘੋੜੀਆਂ ਤੇ ਚੜ੍ਹਨ ਦੀ ਮਨਾਹੀ ਹੈ ਵਿਹਾਂ ਵੇਲੇ ਸਾਹਮਣੇ ਕੋਈ ਤਕੜਾ ਤਣਾੜ ਤੁਰਿਆ ਆਉਂਦਾ ਹੋਵੇ ਕੋਈ ਜ਼ਗੀਰਦਾਰ ਤੁਰਿਆ ਆਉਂਦਾ ਹੋਵੇ ਕੋਈ ਉੱਚੀ ਜਾਤੀ ਵਾਲਾ ਤੁਰਿਆ ਆਉਂਦਾ ਹੋਵੇ ਤਾਂ ਇੱਥੇ ਐਸਸੀ ਦੇ ਦਲਤਾਂ ਨੂੰ ਸਾਈਕਲ ਤੇ ਚੜ੍ਹਿਆ ਆਉਂਦੇ ਹੋਣ ਨਾ ਤੇ ਉੱਤਰ ਕੇ ਨੰਗਣਾ ਪੈਂਦਾ ਹੈ ਇੱਥੇ ਮੁੱਛਾ ਰੱਖਣ ਦੀ ਮਨਾਹੀ ਹੈ ਕਈ ਸੂਬਿਆਂ 'ਚ ਐ ਮੁੱਛਾ ਰੱਖਣ ਦੀ ਮਨਾਹੀ ਹੈ ਸਿੰਘਾਂ ਨੂੰ ਦਲਤਾਂ ਨੂੰ ਵੀ ਇਹ ਮੁੱਛਾ ਨਹੀਂ ਰੱਖਣ ਦੇਣੀਆਂ ਪਿੱਛੇ ਜੇ ਰਾਜਸਥਾਨ ਦੀ ਖਬਰ ਲੱਗੀ ਸੀਗੀ ਇੱਕ ਸਕੂਲ ਸਰਕਾਰੀ ਸਕੂਲ ਦੇ ਬੱਚੇ ਇੱਕ ਐਸਸੀ ਬੱਚੇ ਨੇ ਇੱਕ ਦਲਤ ਬੱਚੇ ਨੇ ਮਾਸਟਰ ਦੇ ਤੌੜੇ ਨੂੰ ਹੱਥ ਲਾਦਾ ਸੀ ਪਾਣੀ ਪੀਣ ਵਾਲੇ ਨੂੰ ਤੇ ਮਾਸਟਰ ਨੇ ਉਹ ਕੁੱਟ ਕੇ ਜਵਾਖ ਮਾਰਦਾ ਸੀ ਸ਼ਾਇਦ ਖਬਰਾਂ ਆਈਆਂ ਵੀ ਪੜ ਲਿਆ ਕਰੋ ਅੱਛਾ ਆ ਪਿੱਛੇ ਜੇ ਹੁਣੀ 3 ਐਸਸੀ ਬੱਚੇ 3 ਐਸਸੀ ਨੌਜਵਾਨ ਅੱਤਵਾਦੀ ਕਹਿ ਕੇ ਉਹ ਪੀਲੀ ਪੀਤ ਜੁਪੀ ਤੇ ਪੰਜਾਬ ਪੁਲਿਸ ਨੇ ਸਾਂਝਾ ਆਪਰੇਸ਼ਨ ਕਰਕੇ ਝੂਠੇ ਪੁਲਿਸ ਮੁਕਾਬਲੇ ਚ ਮਾਰਤੇ ਆਪਾਂ ਉੱਥੇ ਵੀ ਚੱਪਾਂ ਆ ਪਿੱਛੇ ਜੇ ਹੁਣ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਕੀ ਬੋਲਿਆ ਸੀ ਕਿ ਅਮੇਦ ਕਰ ਅਮੇਦ ਕਰ ਅਮੇਦ ਕਰ ਕਰੀ ਜਾਂਦੇ ਹੋ ਜੇ ਇੰਨਾ ਕਿਤੇ ਰੱਬ ਦਾ ਨਾਮ ਲਿਆ ਹੁੰਦਾ ਇੰਨਾ ਕਿਤੇ ਰੱਬ ਦਾ ਨਾਮ ਲਿਆ ਹੁੰਦਾ ਤਾਂ ਤੁਹਾਨੂੰ ਤੁਸੀਂ ਰੱਬ ਨੂੰ ਪਾ ਲੈਂਦੇ ਇਹ ਅਮਿਤ ਸ਼ਾਹ ਦਾ ਬਿਆਨ ਸੀਗਾ ਪਿਛਲੇ ਹੁਣੇ ਜਿਹੜਾ ਸੈਸ਼ਨ ਲੰਘ ਗਿਆ ਪਾਰਲੀਮੈਂਟ ਦਾ ਸ਼ਾਇਦ ਸੁਣਿਆ ਹੋਵੇ ਤੁਹਾਨੂੰ ਆ ਇੱਕ ਲਿਖਦਾ ਤੂੰ ਇਸ ਸੰਗ ਲਈ ਕੀ ਕੀਤਾ ਹੈ ਸੋਡੇ ਯਾਦ ਹੋਣਾ ਸੰਰੂਰ ਦਾ ਇੱਕ ਪਿੰਡ ਪਤਾ ਨਹੀਂ ਪਿੰਡ ਦਾ ਨਾਮ ਮੋਰਾਾਂ ਵਾਲੀ ਪਤਾ ਨਹੀਂ ਕਿਹੜਾ ਪਿੰਡ ਸੀ ਇੱਥੇ ਇੱਕ ਐਸੀ ਬੱਚੇ ਨੂੰ ਪਤੰਗ ਪਿੱਛੇ ਕਿਸੇ ਬੰਦੇ ਜਰਨਲ ਨੇ ਕੁੱਟਿਆ ਸੀ ਤੇ ਮੈਂ ਇੱਥੋਂ ਚੱਲ ਕੇ ਜਾ ਕੇ ਉੱਥੇ ਮੋਰਚਾ ਖੋਲਿਆ ਸੀ ਉਹਨਾਂ ਬੰਦਿਆਂ ਦੇ ਉੱਤੇ 307 ਦਾ ਪਰਚਾ ਕਰਾਇਆ ਸੀ ਤੇ ਮੈਂ ਹਮੇਸ਼ਾ ਮੈਂ ਨਾਲੇ ਮੈਂ ਜਾਤ ਪਾਤ ਨੂੰ ਨਹੀਂ ਮੰਨਦਾ ਮੈਂ ਮੈਂ ਕਹਿੰਦਾ ਜਿਹੜਾ ਸਿੱਖ ਬਣ ਗਿਆ ਉਹਦੀ ਕੋਈ ਜਾਤ ਨਹੀਂ ਅਸੀਂ ਫਾਰਮ ਭਰਦੇ ਆ ਕੁਝ ਕਲਮ ਆਉਂਦਾ ਹੈ ਕਿਹੜੀ ਜਾਤੀ ਜੱਟ ਸਿੱਖ ਮੱਝੀ ਵੀ ਸ੍ਰੀ ਗੁਰਦਾਸ ਦਾ ਸਿੱਖ ਅਸੀਂ ਜੱਟ ਮੱਝੀ ਰਮਦਾਸ ਦਾ ਲਿਖਣਾ ਛੱਡ ਗਏ ਸਿੱਖ ਲਿਖਣ ਲੱਗ ਗਏ ਗੁਰਨਾਨਕ ਪਾਤਸ਼ਾਹ ਨੇ ਵੀ ਕਿਹਾ ਸੀ ਨੀਚਾ ਅੰਦਰ ਨੀਚਾ ਆਤ ਨੀਚੀ ਹੂਤ ਨੀਚ ਸਭ ਤੋਂ ਜਿਹੜੇ ਨੀਚ ਨਕੰਮੇ ਸਭ ਤੋਂ ਨਕੰਮੇ ਨਹੀਂ ਮੈਂ ਕਹਾਂਗਾ ਸਭ ਤੋਂ ਨੀਚ ਜਿਹੜੇ ਇਹਨਾਂ ਵੱਲੋਂ ਬਣਾਏ ਗਏ ਸੀ ਸਭ ਤੋਂ ਲਤਾੜੇ ਦੱਬੇ ਕੁਚਲੇ ਲੋਕ ਗੁਰਨਾਨਕ ਪਾਤਸ਼ਾਹ ਨੇ ਕਿਹਾ ਸੀ ਕਿ ਮੈਂ ਉਹਨਾਂ ਨਾਲ ਖੜੂਗਾ ਉਹ ਮੇਰੇ ਨਹੀਂ ਮੈਂ ਉਹਨਾਂ ਦਾ ਸੋ ਸਾਨੂੰ ਅੱਜ ਇਹ ਸਮਝਣ ਦੀ ਲੋੜ ਹੈ ਕਿ ਸਾਡੇ ਨਾਲ ਅੱਛਾ ਜਿਹੜੇ ਹੁਣ ਐਸ்சி ਕੋਈ ਐਮਪੀ ਵੀ ਬਣਦੇ ਨੇ ਐਮਐਲਏ ਵੀ ਬਣਦੇ ਨੇ ਮੰਤਰੀ ਵੀ ਬਣਦੇ ਨੇ ਪਰ ਜਦੋਂ ਬਣ ਜਾਂਦੇ ਨੇ ਐਮਐਲਏ ਬਣ ਕੇ ਫਿਰ ਤੁਸੀਂ ਉਹ ਸਾਰਾ ਆਪਣੇ ਆਪਣੀ ਕੌਮ ਦਾ ਆਪਣੇ ਲੋਕਾਂ ਦਾ ਦਰਦ ਭੁੱਲ ਜਾਂਦੇ ਆ ਸਭ ਖਤਮ ਹੋ ਜਾਂਦਾ ਗੱਲ ਅੱਛਾ ਅਗਲਾ ਸਮੇਂ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਦੇ ਸਾਨੂੰ ਵਰਤਿਆ ਯਾਦ ਹੋਣਾ ਗੁਜਰਾਤ ਦੇ 2002 ਦੇ ਦੰਗੇ ਇੱਕ ਫੋਟੋ ਬੜੀ ਵਾਇਰਲ ਹੋਈ ਸੀ ਇੱਕ ਐਸਸੀ ਨੌਜਵਾਨ ਦੀ ਸੀ ਉਹ ਵੀ ਜਿਹੜੇ ਹੱਥ ਤੇ ਸ਼ਰਾ ਸੀਗਾ ਯਾਦ ਆ ਤੁਹਾਡੇ ਬੜੀ ਵਾਇਰਲ ਹੋਈ ਸੀ ਫੋਟੋ ਅੱਜ ਪੁੱਛੋ ਕਿੱਥੇ ਆਓ ਕਿਹੜੇ ਅਹੁਦੇ ਤੇ ਬੈਠਾ ਐਮਐਲਏ ਬਣ ਗਿਆ ਟਿਕਟਾਂ ਦੇਤੀਆਂ ਉਹਨੂੰ ਜਾਂਦਾ ਵੀ ਹੈ ਕਿ ਨਹੀਂ ਹੈ ਪਤਾ ਕੁਛ ਉਹਦੇ ਬਾਰੇ ਛੱਦ ਮੈਂ ਉਹਦੇ ਬਾਰੇ ਪਿੱਛੇ ਜਿਹੜੇ ਪੜ੍ਹਿਆ ਸੀ ਕਿ ਵਿਚਾਰਾ ਕਿ ਛੋਟੀ ਜਿਹੀ ਟੁੱਟੀ ਜਿਹੀ ਦੁਕਾਨ ਦੇ ਵਿੱਚ ਬੈਠਾ ਜੁੱਤੀਆਂ ਗੰਢ ਕੇ ਆਪਣਾ ਪਰਿਵਾਰ ਪਾਲ ਰਿਹਾ ਸੋ ਇਹ ਸਮੇਂ ਸਮੇਂ ਤੇ ਵਰਤੀ ਗਈਆਂ ਅੱਜ ਵੀ ਵਰਤੇ ਜਾ ਰਹੇ ਆ ਇੱਥੇ ਹਾਲਾਤ ਦੇਖੋ ਜਿਹੜੀ ਗੱਲ ਸਾਨੂੰ ਕਰਨ ਵਾਲੀ ਆ ਮੈਂ ਕਹਿੰਦਾ ਜਿੰਨੀਆਂ ਵੀ ਸਾਡੀਆਂ ਐਸੀ ਜੱਥੇ ਬੰਦੀਆਂ ਮੈਂ ਇੱਕ ਠੋਕ ਤੁਹਾਡੇ ਨਾਲ ਖੜਾ ਖੜਾਂਗੇ ਹੋਕਾ ਦੇਵਾਂਗੇ ਵੀ ਆਓ ਯਾਰ ਜਿੱਥੇ ੱਤਕਾ ਹੁੰਦਾ ਕੋਈ ਵੀ ਕਰਦਾ ਯਾਰ ਪੰਜਾਬ ਦੇ ਵਿੱਚ ਵੀ ਹੁੰਦਾ ਮੈਨੂੰ ਪਤਾ ਬਹੁਤ ਥਾਂ ਹੀ ਹੁੰਦਾ ਪਿੰਡਾਂ ਚਾਰ-ਚਾਰ ਗੁਰੂ ਘਰਾਂ ਚਾਰ-ਚਾਰ ਸਿਵੇ ਆ ਮੈਂ ਹਰ ਥਾਂ ਜਾ ਕੇ ਤੇ ਖਲਾਫ ਬੋਲਦਾ ਵੀ ਸਿੱਖਾਂ ਦੀ ਕੋਈ ਜਾਤ ਨਹੀਂ ਹੁੰਦੀ ਸਿੱਖੀ ਦੇ ਅੰਦਰ ਕੋਈ ਜਾਤ ਪਾਤ ਨਹੀਂ ਕੋਈ ਉੱਚ ਨੀਚ ਨਹੀਂ ਕੋਈ ਭੇਦ ਭਾਵ ਨਹੀਂ ਹੁੰਦਾ ਜਿਹੜਾ ਸਿੱਖ ਆ ਗੁਰਨਾਨਕ ਪਾਤਸ਼ਾਹ ਤੋਂ ਲੈ ਕੇ ਦਸ਼ਮੇਸ਼ ਪਤਾ ਤੱਕ ਸਭ ਨੂੰ ਇੱਕੋ ਨਜ਼ਰ ਨਾਲ ਮਾਨਸਿਕ ਜਾਤ ਸਭੇ ਕੇਹ ਪਛਾਣ ਬੰਦ ਗੱਲ ਕੀਤੀ ਹੈ ਤਾਂ ਜਿਹੜੀ ਗੱਲ ਕਰਨ ਵਾਲੀ ਆ ਭਰਾਵੋ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਗਿਆ ਪੰਜਾਬ ਛਲੇ ਆਈ ਦ ਸਕਾਲਰਸ਼ਿਪ ਪਾਉਂਦੀ ਆ ਵਿਦਿਆਰਥੀਆਂ ਨੂੰ ਅਸੀਂ ਵਿਦਿਆਰਥੀਆਂ ਨੂੰ ਉਹ ਸਕਾਲਰਸ਼ਿਪ ਰੁਕੀ ਖੜੀ ਆ ਆਏ ਨਹੀਂ ਪੈਸੇ ਹਲੇ ਜਿਹਦੇ ਕਰਕੇ ਹਜ਼ਾਰਾਂ ਵਿਦਿਆਰਥੀਆਂ ਦੀਆਂ ਡਿਗਰੀਆਂ ਰੁਕੀਆਂ ਖੜੀਆਂ ਆ ਅੱਜ ਸੀ ਕਮਿਸ਼ਨ ਦੇ ਵਿੱਚ ਮੈਂਬਰਾਂ ਦੀ ਗਿਣਤੀ ਘਟਾ ਦਿੱਤੀ ਗਈ ਹੈ ਲੜਨ ਵਾਲੀਆਂ ਗੱਲਾਂ ਤੇ ਲੜ ਗਈ ਯਾਰ ਆਪਸੀ ਭਾਈਜਾਨਾ ਖਰਾਬ ਨਾ ਕਰੋ ਕਿਉਂਕਿ ਮੈਂ ਤਾਂ ਅੱਜ ਤੁਹਾਡੇ ਰੂਬਰੂ ਹੋਇਆ ਮੈਂ ਗੱਲਬਾਤ ਕਰਨ ਆਇਆ ਕਿ ਇਹ ਮਸਲਾ ਬਹੁਤ ਗੰਭੀਰ ਹੈ ਕੋਈ ਵੀ ਸਰਕਾਰ ਰਹੀ ਹੋਵੇ ਸਮੇਂ ਦੀ ਉਹਨੇ ਲੋਕਾਂ ਨੂੰ ਪਾੜਿਆ ਹੀ ਹੈ ਪਾੜ ਕੇ ਉਹਨੇ ਰਾਜ ਕਰਨਾ ਐ ਇਸ ਵੇਲੇ ਬੀਜੇਪੀ ਚਾਰ ਸਪਿਰੋ ਯਤਨ ਕਰ ਰਹੀ ਹੈ ਕਿਵੇਂ ਪੰਜਾਬ ਦੇ ਵਿੱਚ ਲੰਬੂ ਲਾਉਣਾ ਹੈ ਕਿਵੇਂ ਪੰਜਾਬ 'ਚ ਅੱਗ ਲਾਉਣੀ ਹੈ ਕਿਵੇਂ ਪੰਜਾਬ ਨੂੰ ਲੋਕਾਂ ਨੂੰ ਹਿੰਦੂ ਸਿੱਖ ਨੂੰ ਮੁਸਲਮਾਨ ਨੂੰ ਆਸਮੇਂ ਕਿਵੇਂ ਲੜਾਉਣਾ ਹੈ ਜਿਵੇਂ ਜਾਸਪਾਦ ਦੇ ਉੱਤੇ ਲੋਕ ਕਿਵੇਂ ਖੰਡਿਉਣੇ ਆ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ ਮੈਂ ਕਹਿੰਦਾ ਸਾਡੇ ਲੋਕਾਂ ਨੂੰ ਮੈਂ ਫਿਰ ਅਪੀਲ ਕਰਦਾ ਜਿਹੜੀਆਂ ਵੀ ਜਥੇਬੰਦੀਆਂ ਨੇ ਬੰਦ ਦਾ ਸੱਦਾ ਦਿੱਤਾ ਸੀਗਾ ਤਾਂ ਤੁਸੀਂ ਇਕੱਠੇ ਹੋ ਕੇ ਆਪਾਂ ਇੱਕ ਹੁੱਕਾ ਦੇਈਏ ਪੂਰਾ ਪੰਜਾਬ ਦੇ ਵਿੱਚ ਕਿ ਇਸ ਬੰਦੇ ਦੀ ਜਾਂਚ ਹੋਣੀ ਚਾਹੀਦੀ ਇਹਦੇ ਪਿੱਛੇ ਕੌਣ ਹੈ ਇਹਦੇ ਪਿੱਛੇ ਬਹੁਤ ਵੱਡੀ ਕਾਂਸਪਿਰੇਸੀ ਆ ਬਹੁਤ ਵੱਡੀ ਸਾਜ਼ਿਸ਼ ਆ ਇਹ ਮੰਨਜੋ ਗੱਲ ਇਹ ਆਮ ਗੱਲ ਨਹੀਂ ਆ ਉਹ ਐ ਨਹੀਂ ਕੋਈ ਆ ਕੇ ਥੋੜਾ ਲੈ ਕੇ ਆ ਗਿਆ ਕਿਨੇ ਉਹਨੂੰ ਥੋੜਾ ਦਿੱਤਾ ਕਿਥੋਂ ਲਿਆਂਦਾ ਕਿਥੋਂ ਪਟਰੋਲ ਜਾਂ ਡੀਜ਼ਲ ਕੁਝ ਵੀ ਲਿਆਂਦਾ ਉਹ ਅੱਗ ਲਾਉਣ ਦੀ ਗੱਲ ਕਿਉਂ ਹੋਈ ਉਹ ਜਿਹੜੇ ਉਹਨੇ ਮੌਕੇ ਤੇ ਸ਼ਬਦ ਬੋਲੇ ਉਹ ਸ਼ਬਦ ਦੇਖੋ ਕਿੰਨੇ ਖਤਰਨਾਕ ਆ ਉਹ ਸ਼ਬਦ ਵੀ ਸਾਡੇ ਚ ਪਾੜਾ ਪਾਉਣ ਵਾਲੇ ਅੱਗ ਲਾਉਣ ਵਾਲੇ ਸ਼ਬਦ ਨੇ ਉਹਨੂੰ ਪਿੱਛੇ ਦੇ ਕੌਣ ਕਿਹਦਾ ਦਿਮਾਗ ਕੰਮ ਕਰ ਰਿਹਾ ਸੋ ਭਰਾਵੋ ਇਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ ਅਸਲ ਦੁਸ਼ਮਣ ਨੂੰ ਪਛਾਣੋ ਤੇ ਸ਼ਾਸਤਾ ਸ਼ਿਕਾਰ ਨਾ ਹੋ ਕੇ ਦੇ ਹੱਥਾਂ 'ਚ ਨਾ ਖੇਡ ਗਏ ਆਪਾਂ ਸੋ ਮੈਂ ਫੇਰ ਕਹਿਣਾ ਹਰ ਪੱਖ ਤੋਂ ਸਾਨੂੰ ਪੰਜਾਬ ਦੇ ਵਿੱਚ ਪੰਜਾਬ ਦਾ ਹਿੰਦੂ ਆ ਪੰਜਾਬ ਦਾ ਸਿੱਖ ਆ ਪੰਜਾਬ ਦਾ ਐਸਸੀ ਆ ਪੰਜਾਬ ਦਾ ਜਰਨਲ ਆ ਪੰਜਾਬ ਦਾ ਮੁਸਲਮਾਨ ਆ ਉਹਨਾਂ ਸਾਰਿਆਂ ਨੂੰ ਇਹਨਾਂ ਮੁੱਦਿਆਂ ਤੇ ਇਕੱਠੇ ਹੋਣ ਦੀ ਲੋੜ ਆ ਯਾਦ ਰੱਖਿਓ ਮੇਰੀ ਗੱਲ ਇਹ ਬਹੁਤ ਵੱਡਾ ਭਲੇਖਾ ਜਿਹਨੂੰ ਇਹ ਲੱਗਦਾ ਹੈ ਕੀ ਅਸੀਂ ਸਰਕਾਰ ਦੇ ਹੱਥਾਂ 'ਚ ਖੇਡਾਂਗੇ ਸਾਡੇ ਦੇਲੇ ਦਾ ਮਾਲੋ ਮਾਲ ਆ ਸਾੜੀਆਂ ਦਸੇ ਕਿਹੋ ਜਿਹਾ ਹੈ ਬਖਸ਼ਣਾ ਤੇ ਕਿਸੇ ਨੂੰ ਨਹੀਂ ਉਹਨਾਂ ਨੇ ਇਹ ਯਾਦ ਰੱਖਿਓ ਉਹਨਾਂ ਨੇ ਵਰਤਨਾ ਵਰਤ ਕੇ ਪੂੰਝ ਕੇ ਸਿੱੜ ਦੇਣਾ ਇੱਕ ਨੌਜਵਾਨ ਗਰਮੀਤ ਸਿੰਘ ਸੰਧੂ ਕਹਿੰਦਾ ਭਾਈ ਸਵਿਧਾਨ ਨੂੰ ਖਤਮ ਕਰਨ ਨੂੰ ਤਿਆਰ ਬੈਠੀ ਹੈ ਮੋਦੀ ਜੁੰਡਲੀ ਉਹਨਾਂ ਨੇ ਤਾਂ ਆਪਣਾ ਸਵਿਧਾਨ ਲਿਖ ਲਿਆ ਸ਼ਤ ਪੜਿਆ ਤੁਸੀਂ ਸਵਿਧਾਨ ਪੜਦੇ ਉਹਨਾਂ ਦਾ ਵੀ ਛੂਦਰਾਂ ਨੂੰ ਕਹਿੰਦੇ ਵੋਟ ਪਾਉਣ ਦਾ ਅਧਿਕਾਰ ਹੀ ਨਹੀਂ ਹੋਣਾ ਜਿਹਨੂੰ ਲਾਗੂ ਕਰਨ ਨੂੰ ਫਿਰਦੇ ਆ ਸਵਿਧਾਨ ਚ ਕਿੰਨੀਆਂ ਸੋਧਾਂ ਦੇ ਨਾਂ ਤੇ ਕਿੰਨੀ ਤੋੜਮਰੋੜ ਹੋ ਚੁੱਕੀ ਹੈ ਕਿ ਨਾਂ ਉਹ ਆਪਣੇ ਤਰੀਕੇ ਨੂੰ ਬਦਲ ਚੁੱਕੇ ਆ ਕਦੇ ਦੇਖੀਏ ਗੱਲ ਇਹ ਗੌਰ ਕੀਤੀ ਹੈ ਕਦੇ ਆਪਣੇ ਲੋਕਾਂ ਨੂੰ ਦੱਸੀ ਹੈ ਵੀ ਕੀ ਹਾਲਾਤ ਨੇ ਇਹਨਾਂ ਗੱਲਾਂ ਆਪ ਕੀ ਵਾਪਰ ਰਿਹਾ ਸਵਿਧਾਨ ਦੇ ਨਾਲ ਸੋ ਮੇਰੀ ਜਿੰਨੀਆਂ ਸੋਨੂੰ ਬੇਨਤੀਆਂ ਸੀਗੀਆਂ ਗੌਰ ਕਰਿਓ ਗੱਲਾਂ ਦੇ ਉੱਤੇ ਅਮਲ ਕਰਿਓ ਸੋਚਿਓ ਜਰੂਰ ਤੇ ਮੈਂ ਜਿੰਨੀਆਂ ਵੀ ਸਾਡੇ ਐਸਸੀ ਭਾਈਚਾਰੇ ਦੀਆਂ ਜਥੇਬੰਦੀਆਂ ਇੱਥੇ ਲੜ ਰਹੀਆਂ ਜੇ ਤੁਹਾਡੇ ਅੰਦਰ ਵਾਕਈ ਕੋਈ ਦਰਦ ਹੈਗਾ ਕੋਈ ਵਾਕਈ ਤੁਸੀਂ ਚਾਹੁੰਦੇ ਹੋ ਕਿ ਨਹੀਂ ਯਾਰ ਸਾਡੇ ਸਮਾਜ ਦਾ ਭਲਾ ਹੋਣਾ ਚਾਹੀਦਾ ਸਾਡਾ ਸਮਾਜ ਵੀ ਬਰਾਬਰ ਹੋਣਾ ਚਾਹੀਦਾ ਤਾਂ ਫਿਰ ਇੰਨਾ ਗੱਲਾਂ ਤੇ ਲੜੋ ਦੱਸੋ ਆਪਣੇ ਲੋਕਾਂ ਨੂੰ ਕਿ ਸਾਡਾ ਅਸਲ ਦੁਸ਼ਮਣ ਕੌਣ ਆ ਸਾਡਾ ਸੱਜਣ ਕੌਣ ਸਾਨੂੰ ਕੀ ਕਰਨ ਦੀ ਲੋੜ ਆ ਸਾਨੂੰ ਕਿੱਥੇ ਇਕੱਠੇ ਹੋਣ ਦੀ ਲੋੜ ਆ ਇਹ ਬਹੁਤ ਚਾਲਾਂ ਹਲੇ ਏਦੋਂ ਬਾਅਦ ਵੀ ਇਹਨਾਂ ਸਰਕਾਰਾਂ ਨੇ ਬੀਜੇਪੀ ਨੇ ਖਾਸਾ ਉੱਤੇ ਚਲਣੀਆਂ ਨੇ ਕਿਵੇਂ ਲੋਕਾਂ ਨੂੰ ਇੱਥੇ ਪਾੜਨਾ ਵੰਡਣਾ ਤੇ ਕਿਵੇਂ ਫਿਰ ਇਹਨਾਂ ਦੇ ਰਾਜ ਕਰਨਾ ਇਹ ਗੱਲਾਂ ਏਦੋਂ ਪਹਿਲਾਂ ਬਾਕੀ ਸੂਬਿਆਂ ਦੇ ਵਿੱਚ ਅਪਣਾ ਚੁੱਕੇ ਆ ਤੇ ਪੰਜਾਬ ਦੀ ਹੁਣ ਉਹ ਵਾਰੀ ਆ ਤੇ ਪੰਜਾਬ 'ਚੋ ਲਗਾਤਾਰ ਲੱਗੇ ਹੋਇਆ ਤਾਂ ਮੈਂ ਕਹਿੰਦਾ ਕਿ ਇਹਦੇ ਵਿੱਚ ਜ਼ਰੂਰ ਇਹਦੀ ਅਪਤਾਲ ਹੋਵੇ ਵੱਡੇ ਪਦਰ ਤੇ ਕੋਈ ਕਿਸੇ ਜੱਜ ਦੁਆਰਾ ਕਿਸੇ ਕੋਈ ਸੈੱਟ ਬਣਨੀ ਚਾਹੀਦੀ ਹੈ ਇਮਾਨਦਾਰੀ ਦੇ ਨਾਲ ਮੈਂ ਕਹਿੰਦਾ ਉਹਦੇ ਵਿੱਚ ਪੰਜਾਬ ਦੇ ਸੈੱਟ ਦੇ ਵਿੱਚ ਕੋਈ ਪੰਜਾਬ ਦੇ ਬੰਦਿਆਂ ਨੂੰ ਮੁਤਵਰ ਬੰਦਿਆਂ ਲੈਣਾ ਚਾਹੀਦਾ ਇਹਦੇ ਪਿੱਛੇ ਪਤਾ ਲੱਗੇ ਕਹਾਣੀ ਕੀ ਹੈ ਇਹਦੇ ਪਿੱਛੇ ਕੌਣ ਬੰਦੇ ਆ ਸਤਿ ਧੰਵਾਦ ਇੱਕ ਮੁੰਡਾ ਲਿਖਦਾ ਕਹਿੰਦਾ ਬਾਈ ਕੁ ਜਵਲੀਆਂ ਗੱਲਾਂ ਹੋਣ ਕੋ ਟੈਂਪੂਆਂ ਦੀਆਂ ਗੱਲਾਂ ਹੋਣ ਹੋਰ ਹੁਣ ਲੋਕ ਬਹੁਤ ਸੁਣਦੇ ਆ ਸਾਂਝੀਆਂ ਕਰਦੇ ਆ ਚੰਗੀਆਂ ਗੱਲਾਂ ਨੂੰ ਸੁਣਦੇ ਘੱਟ ਆ ਜੁੜਦੇ ਘੱਟ ਆ ਤਾਂ ਕੋਈ ਗੱਲ ਨਹੀਂ ਹੌਲੀ ਹੌਲੀ ਜੁੜਨ ਲੱਗ ਜਾਣਗੇ ਹੌਲੀ ਹੌਲੀ ਸਮਝ ਪਾਉਗੇ ਹਲੇ ਇਹਨਾਂ ਨੂੰ ਲੱਗਦਾ ਕਿ ਸਾਡੇ ਤਾਂ ਨਿਆਰੇ ਆਪਾਂ 12 ਸਾਡੀਆਂ ਤਾਂ ਸਾਨੂੰ ਕੀ ਹੋ ਰਿਹਾ ਚਾਰ ਚਪੇਰਾਂ 76 ਪੈਣੇ ਸ਼ੁਰੂ ਹੋ ਗਏ ਸਾਰਿਆਂ ਦੇ ਫਿਰ ਹੌਲੀ ਹੌਲੀ ਗੱਲਾਂ ਉਹਨਾਂ ਨੂੰ ਚੰਗੀਆਂ ਲੱਗਣ ਲੱਗ ਜਾਣਗੀਆਂ ਸ਼ਾਇਦ ਅੱਜ ਚੰਗੀਆਂ ਨਾ ਲੱਗਣ ਸੋ ਆਓ ਆਪਾਂ ਯਾਰ ਉੱਠ ਕੇ ਇਸ ਗੱਲ ਦੇ ਉੱਤੇ ਵੀ ਆਪਾਂ ਇਕੱਠੇ ਹੋਈਏ ਲੜੀਏ ਮੈਂ ਤਾਂ ਬਹੁਤ ਬਾਰੀ ਕਾਲ ਤੱਕ ਸਾਧ ਜਹੇਦਾਰ ਨੂੰ ਮਿਲਿਆ ਮੈਂ ਕਿਹਾ ਉੱਤੋਂ ਹੁਕਮਨਾਮਾ ਜਾਰੀ ਕਰੋ ਵੀ ਕਿਸੇ ਪਿੰਡ ਦੇ ਵਿੱਚ ਸੇਵੀ ਅਡੋੜੀ ਨਹੀਂ ਹੋਣਗੇ ਗੁਰੂ ਗੁਰਦੁਆਰੇ ਅਡੋੜੀ ਨਹੀਂ ਹੋਣਗੇ ਇਹ ਗੱਲ ਕਰਨੀ ਚਾਹੀਦੀ ਅਸਾਂ ਵਾਹਿਗੁਰੂ ਜੀ ਕੀ ਫਤਿਹ